ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ ਕਰਦੇ ਹਾਂ ਸਭ ਠੀਕ ਠਾਕ ਹੋ। ਕਹਿੰਦੇ ਨੇ ਹੁੰਦੇ ਨੇ ਵੀ ਕਾਰ ਦੀ ਮੂਹਰੇ ਤੋਂ ਹੀ ਸਾਫ਼ ਸੜਕ ਤੁਸੀਂ ਦੇਖ ਸਕਦੇ ਹੋ ਕਿਵੇਂ ਰਾੜਾ ਸਾਹਿਬ ਨੂੰ ਜਾਂਦੀ ਆ ਗਈ ਸੜਕ। ਉਹ ਲੁਧਿਆਣਾ ਮੇਰੇ ਮਲੇਰਕੋਟਲਾ ਹਾਈਵੇ ਹੈਗਾ ਮੇਨ, ਜਿੱਥੋਂ ਕਿ ਡਰਾਈਵਰ ਦੀ ਅਣਗਹਿਲੀ ਦੇ ਨਾਲ ਤੇਜ਼ ਇਹ ਰਫ਼ਤਾਰ ਨਾਲ ਆਉਂਦਾ ਸੀਗਾ ਟਰਾਲਾ। ਤੇਜ਼ ਰਫ਼ਤਾਰ ਨਾਲ ਇੱਕੋ ਦਮ ਕੱਟ ਮਾਰਿਆ, ਜਿਹੜਾ ਬਿਲਕੁਲ ਹੀ ਟਰਾਲਾ ਮੱਕੀ ਦੇ ਅਚਾਰ ਨਾਲ ਜੋ ਭਰਿਆ ਹੋਇਆ ਸੀ, ਮੱਕੀ ਦਾ ਅਚਾਰ ਪਾਉਣਾ ਸੀ, ਮੱਕੀ ਕੱਟ ਕੇ ਲੈ ਕੇ ਆਇਆ ਸੀ, ਐਨ ਮੌਕੇ ਤੇ ਪਲਟ ਗਿਆ। ਦੋ ਘੜੀ ਦਾ ਆਪਾਂ ਕਹਿ ਸਕਦੇ ਹਾਂ ਵੀ ਕਾਹਲੀ ਮੂਹਰੇ ਟੋਏ, ਦੋ ਘੜੀ ਆਪਾਂ ਕਾਹਲੀ ਕਰ ਸਕ ਕਾਹਲੀ ਰੋਕ ਸਕਦੇ ਹਾਂ ਕਿ ਤਾਂ ਰੋਕ ਲਓ, ਕੋਈ ਗੱਲ ਨਹੀਂ। ਏਡੀ ਕੀ ਅੱਗ ਲੱਗੀ ਆ ਤੁਹਾਨੂੰ, ਬਾਂਹ ਆਈ ਹੋਈ ਆ। ਦੇਖੋ ਕਿੰਨਾ ਨੁਕਸਾਨ, ਬਚਾਅ ਜ਼ਰੂਰ ਹੋ ਗਿਆ ਕਿ ਬੰਦੇ ਦਾ ਬਚਾਅ ਹੋ ਗਿਆ ਕਿ ਤੁਸੀਂ ਨੁਕਸਾਨ ਤਾਂ ਦੇਖ ਸਕਦੇ ਹੋ ਵੀ ਟਰਾਲੀ ਦਾ ਕਿੰਨਾ ਨੁਕਸਾਨ ਹੋ ਗਿਆ। ਵੀ ਕੋਲੇ ਮਾਲਕ ਵੀ ਫਿਰਦਾ ਵਾਗਾ, ਮਾਲਕ ਵੀ ਵਿਚਾਰਾ ਬਹੁਤ ਅਫਸੋਸ ਕਰਦਾ ਵਾਗਾ ਕਿ ਯਾਰ ਕਿੰਨਾ ਹਨਾ ਨੁਕਸਾਨ ਹੋ ਗਿਆ। ਤੇਲ ਵੀ ਬਾਈ ਨੇ ਪੂਰੀ ਟੈਂਕੀ ਆਪਦੀ ਫੁੱਲ ਕਰਾਈ ਸੀਗੀ ਤੇਲ ਦੀ, ਤੇ ਉਹਦੇ ਤੇਲ ਵੀ ਤਕਰੀਬਨ ਸਾਰਾ ਡੁੱਲ ਗਿਆ। ਸ਼ੀਸ਼ਾ ਵੀ ਤੁਸੀਂ ਦੇਖ ਸਕਦੇ ਹੋਗੇ, ਸ਼ੀਸ਼ਾ ਵੀ ਡੁੱਲ ਗਿਆ। ਇਹ ਮੇਨ ਹਾਈਵੇ ਹੈਗਾ, ਮਲੇਰਕੋਟਲਾ ਟੂ ਲੁਧਿਆਣਾ ਹਾਈਵੇ ਹੈਗਾ, ਇਹ ਜਾਂਦਾ ਵਾ, ਆਹ ਰੋਡ ਆਪਣਾ ਜਾਂਦਾ ਵਾਗਾ ਆਹ ਸ੍ਰੀ ਰਾੜਾ ਸਾਹਿਬ ਨੂੰ। ਦੇਖ ਸਕਦੇ ਹੋ ਇਹ ਤਸਵੀਰਾਂ ਨੇਗੀਆਂ ਨਾਨਕਪੁਰ ਜਗੇੜਾ ਦੇ ਨਹਿਰ ਦੇ ਉੱਤੇ ਤਕਰੀਬਨ ਇਹ ਟਰਾਲਾ ਪਲਟ ਗਿਆ ਵਾ। ਦੇਖ ਲਓ ਦੇਖੋ ਤੁਸੀਂ ਨੁਕਸਾਨ ਗਿਆ, ਬਾਈ ਮਹਿਸੂਸ ਕਰ ਰਿਹਾ ਹੋਊਗਾ ਯਾਰ ਵੀ ਬਾਈ ਇਹ ਮਾਲਕ ਹੈਗਾ ਟਰਾਲੇ ਦਾ, ਕਿੰਨਾ ਨੁਕਸਾਨ ਹੋ ਗਿਆ ਤੁਹਾਡੇ ਸਾਹਮਣੇ ਹੀ ਆ ਵੀ ਨੁਕਸਾਨ ਵੀ ਵਾਹਵਾ ਹੋ ਗਿਆ ਵਾ ਅਗਲਾ ਦਾ। ਚਲੋ ਇਹ ਪ੍ਰਮਾਤਮਾ ਦੀ ਗੇਟ ਆ ਗਈ ਤੇ ਬੰਦੇ ਦੇ ਸੱਟ ਲੱਗਣ ਤੋਂ ਬਚਾਅ ਰਹਿ ਗਿਆ ਵਾ। ਕਾਹਲੀ ਮੂਹਰੇ ਕਿਵੇਂ ਕਹਿੰਦੇ ਨੇ, ਕਾਹਲੀ ਮੂਹਰੇ ਟੋਏ, ਦੋ ਮਿੰਟ ਫਰਕ ਨਹੀਂ ਪੈਂਦਾ, ਆਰਾਮ ਨਾਲ ਚੱਲੋ। ਰੋਡ ਆ ਮੇਨ, ਜੇ ਮੂਹਰੇ ਕੁਛ ਆਉਂਦਾ ਹੁੰਦਾ ਉਹਦਾ ਵੀ ਨੁਕਸਾਨ ਹੁੰਦਾ, ਉਹ ਵੀ ਵੀ ਜਹਿ ਜਾਂਦੀ ਹੁੰਦੀ। ਤੇ ਜਿਹੜਾ ਮਾਲਕ ਹੈਗਾ ਉਹਦੇ ਸਿਰ ਤੇ ਦੇਖੋ ਕਿੰਨਾ ਕਲੇਮ ਹੈਗਾ, ਤੇ ਉਹ ਮਾਲਕ ਸਿਰ ਤੇ ਆਪਾਂ ਮਾਲਕ ਆਪਾਂ ਡਰਾਈਵਰਾਂ ਦੇ ਪਿਆਰ ਰੱਖਦੇ ਹਾਂ ਕਿ ਮਾਲਕ ਦੇ ਜੋ ਅਫਸੋਸਾਂ ਮਾਲਕ ਨੂੰ ਹੁੰਦੀਆਂ ਨੇ ਉਹ ਕੋਈ ਨਹੀਂ ਝੱਲ ਸਕਦਾ। ਜੋ ਮਾਲਕ ਦੇ ਬੇਇੱਜ਼ਤੀ ਬੀਤੀ ਹੋਊਗੀ ਅੱਜ ਦਿਲ ਦੇ ਉੱਤੇ ਵੀ ਕਿੱਥੇ ਮੇਰਾ ਟਰਾਲਾ ਪਲਟ ਗਿਆ, ਉਹਨੂੰ ਵੀ ਵਿਚਾਰੇ ਨੂੰ ਮਾਲਕ ਨੂੰ ਬਹੁਤ ਅਫਸੋਸ ਹੋਇਆ ਹੋਊਗਾ ਕਿ ਅੱਜ ਮੇਰਾ ਟਰਾਲਾ ਪਲਟ ਗਿਆ। ਤੇ ਪਰਮਾਤਮਾ ਮੂਹਰੇ ਉਹ ਮਾਲਕ ਵੀ ਅਰਦਾਸ ਕਰਦਾ ਹੋਊਗਾ ਵੀ ਸੁੱਖ ਸ਼ਾਂਤੀ ਹੋਵੇ ਮਾਲਕਾ, ਕੋਈ ਹੇਠਾਂ ਨਾ ਆਇਆ ਹੋਵੇ। ਤੇ ਕਾਹਲੀ ਮੂਹਰੇ ਅੱਗੇ ਹੋ ਸਕਦਾ ਕਿ ਵੀ ਟੋਏ ਤੇ ਤੇਲ ਬਾਈ ਨੇ ਨਾ ਜਿਵੇਂ ਰੀਝਾਂ ਨਾਲ ਪਾਇਆ ਹੋਊਗਾ ਯਾਰ, ਮਾਲਕ ਦਾ ਕੀ ਕਸੂਰ ਹੁੰਦਾ ਇਹਦੇ ਵਿੱਚ। ਤੇ ਡਰਾਈਵਰ ਨੂੰ ਵੀ ਦੋ ਘੜੀ ਸੋਚਣਾ ਚਾਹੀਦਾ ਵਗਾ ਵੀ ਜਦੋਂ ਵੀ ਆਪਾਂ ਰਾਹਗੀਰ ਚੱਲਦੇ ਹਾਂ ਕਾਹਲੀ ਨਾ ਕਰੀਏ, ਆਰਾਮ ਨਾਲ ਚਲਾਓ, ਬਿਲਕੁਲ ਆਰਾਮ ਨਾਲ। ਇਹ ਮਲੇਰਕੋਟਲਾ ਟੂ ਲੁਧਿਆਣਾ ਰੋਡ ਹੈਗਾ, ਨਾਨਕਪੁਰ ਜਗੇੜੇ ਦੇ ਪੁਲ ਦੇ ਉੱਤੇ ਜਿਹੜਾ ਇਹ ਟਰਾਲਾ ਪਲਟਿਆ ਹੋਇਆ ਵਾ। ਤਕਰੀਬਨ ਇਹ ਪੰਜ ਕੁ ਮਿੰਟ ਪਹਿਲਾਂ ਦੀ ਵੀਡੀਓ ਹੈਗੀ ਤੇ ਪੰਜ ਕੁ ਮਿੰਟ ਹੀ ਹੋਏ ਨੇ ਕਿ ਸਾਨੂੰ ਫੋਨ ਆਇਆ ਵਾ, ਅਸੀਂ ਆਏ ਆਂਗੇ ਇੱਥੇ ਦੇਖਣ, ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਆਂਗੇ ਤੁਹਾਨੂੰ ਕਿਵੇਂ ਮੱਕੀ ਦਾ ਅਚਾਰ ਤਕਰੀਬਨ ਹੁਣ ਮੱਕੀ ਦੀ ਵਢਾਈ ਚੱਲਦੀ ਹੈਗੀ, ਮੱਕੀ ਦਾ ਵਢਾਈ ਕਰਕੇ ਭਰਿਆ ਹੋਇਆ ਸੀਗਾ ਟਰਾਲਾ ਤੇ ਉੱਧਰੋਂ ਤੇਜ਼ ਰਫ਼ਤਾਰ ਨਾਲ ਜਦੋਂ ਮੋੜਿਆ ਸੰਭਲਿਆ ਨਹੀਂ ਤੇ ਪਲਟ ਗਿਆ ਟਰਾਲਾ। ਮਾਲਕ ਉਧਰੋਂ ਨਹੀਂ ਕੁਛ ਆ ਰਿਹਾ ਆ ਰਿਹਾ ਸੀ, ਤਾਂ ਕਰਕੇ ਬਚਾਅ ਹੋ ਗਿਆ। ਧੰਨਵਾਦ ਜੀ। ਸ਼ੇਅਰ ਵੀਡੀਓ, ਲਾਇਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਆ ਗਲਤੀ ਕਹੇ ਦੀ ਹੈਗੀ।